ਹਾਂਜੀ ਦੋਸਤੋ, ਜੇਕਰ ਤੁਸੀਂ ਵੀ Facebook, YouTube, Instagram ਤੋਂ ਕਮਾਉਣਾ ਚਾਹੁੰਦੇ ਹੋ ਪੈਸੇ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣ ਵਾਲੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਇਹਨਾਂ ਸਾਈਟਾਂ ਦੇ ਉੱਪਰੋਂ ਕਿਵੇਂ ਡਾਲਰਾਂ ਦੇ ਡਾਲਰ ਕਮਾ ਸਕਦੇ ਹੋ। ਤੁਹਾਡੇ ਘਰੇ ਵੀ ਲੱਗ ਸਕਦਾ ਡਾਲਰਾਂ ਦਾ ਢੇਰ। ਕੀ ਹੋ ਗਿਆ?
ਨਾ ਪਹਿਲਾਂ ਜਿਹੜਾ ਤੇਰੇ ਘਰੇ ਡਾਲਰਾਂ ਢੇਰ ਲੱਗਿਆ, ਮੈਨੂੰ ਉਹ ਦਿਖਾ ਕਿੱਥੇ ਆ। ਝੂਠ ਬੋਲੀ ਜਾਂਦੇ ਤੁਸੀਂ ਵੀ ਸਾਰੇ ਜਾਣੇ ਇਕੱਠੇ ਹੋ ਕੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ।
ਉਈ ਸਾਰਾ ਕੰਮ ਹੀ ਖਰਾਬ ਕਰਤਾ।
ਕੰਮ ਕੀ ਖਰਾਬ ਕਰਤਾ? ਹਜ਼ਾਰ ਤਾਂ ਵਿਊ ਆਉਂਦਾ ਸਾਰਾ, ਕਿਹੜੇ ਆਪਾਂ ਨੂੰ ਡਾਲਰ ਆਉਂਦੇ? ਐਵੇਂ ਝੂਠ ਬੋਲੀ ਜਾਂਦੀ ਤੂੰ।
ਲੈ, ਇਹੀ ਵੀਡੀਓ ਤਾਂ ਹੋਣੀ ਸੀ viral, ਇਸੇ ਨੇ ਤਾਂ ਦੇਣੇ ਸੀ ਨੋਟ। ਉਹੀ ਕੰਮ ਕਰਤਾ ਨਾ, ਉਹੀ ਵੀਡੀਓ ਖਰਾਬ ਕਰਤੀ। ਆਹ, ਉਹੀ ਵੀਡੀਓ ਬਣਾਉਣ ਦਾ ਸ਼ੌਕ ਚੜਿਆਗਾ। ਆਏ।
ਅੱਛਾ।
ਆਏ, ਬਖਸ਼ਿਓ ਭਰਾਓ, ਓਏ ਬਖਸ਼ਿਓ, ਅਸੀਂ ਵੀ ਕਿਸੇ ਦੇ ਮਗਰ ਲੱਗ ਕੇ ਵੀਡੀਓ ਬਣਾਈ ਸੀ ਆ।